ਉਦੋਂ ਮਾਹੌਲ ਇਹੋ ਹੀ ਸੀ ਵੀ ਜਦੋਂ ਖੂਹਾਂ ਤੇ ਜਿਹੜੇ ਤਕੜੇ ਬੰਦੇ ਸੀ, ਉਹਨਾਂ ਦੀ ਤਿੰਨ ਕਿੱਲੇ ਚਾਰ ਕਿੱਲੇ ਕਣਕ ਹੋਣੀ, ਉਹ ਪਾਣੀ ਲਾਉਂਦੇ ਸੀ, ਕਣਕ ਉਦੋਂ ਹੁੰਦੀ ਸੀ। ਬਾਕੀ ਕਣਕ ਚੋਲੇ ਮੀਂਹ ਪੈਂਦਾ ਸੀ ਤੇ ਕੇਰੇ ਆਉਣੇ ਤੇ ਫੇਰ ਕਣਕ ਚੋਲੇ ਹੁੰਦੇ ਸੀ ਟਿੱਬਿਆਂ ਟੁੱਬਿਆਂ ਤੇ। ਬਾਕੀ ਉਹ ਉਦੋਂ ਰੰਬੀਆਂ ਰੁੰਬੀਆਂ ਨਾਲ ਗੋਡੀ ਕਰਨੀ ਕਣਕ, ਕਈਆਂ ਨਾਲ ਖਾਲੇ ਖਾਲਣੇ।
ਹੂੰ
ਉਦੋਂ ਜਿਹੜੇ ਜਿਹੜੇ ਅਸੀਂ ਕੰਮ ਕੀਤੇ, ਉਦੋਂ ਮਾਹੌਲ ਇਹੋ ਜਿਹਾ।
ਹੂੰ
ਠੀਕ ਹੈ ਜੀ। ਤੇ ਹੋਰ ਫਿਰ ਜਿਹੜਾ ਪਿੰਡ ਦੇ ਵਿੱਚ ਇੱਕ ਵੈਦ ਹੁੰਦਾ ਸੀਗਾ, ਵੈਦ ਹਨਾ ਜੀ?
ਹਾਂ।
ਜਿਹੜਾ ਸਾਰੇ ਇਲਾਜ ਕਰਦੇ ਸੀ।
ਹਾਂ।
ਵੈਦ ਕਿਹੜਾ ਸੀਗਾ ਪਿੰਡ ਤੋਂ?
ਵਾਦ ਸਾਡੇ ਸੀਗਾ ਮੂਸਾ ਨਾਈ ਸੀ।
ਅੱਛਾ।
ਥੋੜਾ ਪਿੰਡ ਸੀ ਵੀ ਉਹਨੇ ਇਲਾਜ ਕਰਨਾ, ਨਹੁੰ ਲਾਉਣੇ ਪੈਰਾਂ ਦੇ, ਤੇ ਮੁੜ ਕੇ ਤਕੜੇ ਬੰਦੇ ਲਿਆਉਂਦੇ ਸੀ। ਜਿਹੜੇ ਆ ਸਾਡੇ ਬੰਦੇ ਸੀ, ਉਹ ਵੀ ਜਾਂਦੇ ਸੀ ਤੇ ਉਹਦੇ ਕੋਲ ਕੋਈ ਦਵਾਈ ਦਵੂਈ ਲੈ ਲੈਂਦੇ ਸੀ।
ਹੂੰ
ਤੇ ਮੁੜ ਕੇ ਨਾ ਉਹ ਮੂਸਾ ਨਾਈ, ਜਿੱਥੇ ਚਾਂਦੀ ਆ ਨਾ ਬੈਠਕ, ਇੱਥੇ ਸੀ ਉਹਦਾ ਘਰ।
ਹੂੰ ਹੂੰ
ਤੇ ਬਾਕੀ ਕੋ ਫੋੜਾ ਫੰਸੀ ਹੋਣੀ ਉਦੋਂ ਉਦੋਂ ਕੋਈ ਉਹ ਕਿਹੜਾ ਵਿਚਾਰਾ ਸੀ ਐਮ ਓ ਸੀ।
ਹੂੰ
ਹਾਂ, ਸਹੀ ਹੈ।
ਹਾਂ, ਉਹ ਉਹ ਦੇਸੀ ਜਿਹੇ ਇਲਾਜ ਉਹ ਕਰਦਾ ਸੀ, ਮਾੜਾ ਜਿਹਾ ਲੂਣ ਲਾ ਦੇਣਾ, ਮਾੜੀ ਜਿਹੀ ਕੋਈ ਹੋਰ ਦਵਾਈ ਦੇ ਦੇਣੀ, ਤੇ ਉਹ ਮੈਨੂੰ ਚੰਗੀ ਤਰ੍ਹਾਂ ਪਤਾ
ਹੂੰ
ਤੇ ਜਿਹੜਾ ਸਕੂਲ ਸੀਗਾ?
ਮੂਸੇ ਨਾਈ ਦਾ।
ਹਾਂ, ਅੱਛਾ ਜੀ।
ਤੇ ਸਕੂਲ ਜਿਹੜਾ ਸੀ, ਸਕੂਲ ਤੁਹਾਡਾ?
ਸਕੂਲ ਉਦੋਂ ਕੋਈ ਨਹੀਂ ਸੀ।
ਕੋਈ ਸਕੂਲ ਨਹੀਂ ਸੀ?
ਹਾਂ, ਉਦੋਂ ਉਹ ਉਹ ਅਹ ਉਦੋਂ ਕੋਈ ਨਹੀਂ ਸੀ ਪੜ੍ਹਦਾ।
ਫਿਰ ਪੜ੍ਹਦੇ ਕਿਵੇਂ ਸੀ ਲੋਕ?
ਦੋ ਤਲਵੰਡੀਆਂ ਦੇ ਵਿਚਾਲੇ ਸਕੂਲ ਆ ਜਿਹੜਾ, ਇੱਥੇ ਪੰਜ ਸੱਤ ਪਿੰਡ ਆਉਂਦੇ ਸੀ।
ਅੱਛਾ।
ਉਹ ਜਿਹੜਾ ਉੱਥੇ ਅਹ, ਪਨੂਰੀ ਤੇ ਝਸਰੇ ਤੇ ਵਾਣ ਤੇ ਆਪਣੇ ਆਹ ਦੂਜਾ ਅਹ ਸੁੱਖੇ ਵਾਲਾ ਤੇ ਨੇੜੇ ਨੇੜੇ ਦੇ ਪਿੰਡ, ਪੰਜ ਸੱਤ ਪਿੰਡ ਉਹ ਸਕੂਲ ਪੜ੍ਹਦੇ ਰਹੇ।
ਹੂੰ ਹੂੰ
ਉਦੋਂ ਉਦੋਂ ਪੜ੍ਹਾਈ ਚੱਲਦੀ ਸੀ ਏ ਬੀ ਸੀ, ਉਹਨਾਂ ਦੀ ਪੜ੍ਹਾਈ।
ਅੱਛਾ ਜੀ।
ਹੂੰ
ਤੇ ਆਪਣੇ ਜਿਹੜੀ ਆ ਉਰਦੂ ਚੱਲਦਾ, ਉਹਨਾਂ ਦੀ ਅਹ ਮੁਸਲਮਾਨ ਦੀ ਪੜ੍ਹਾਈ ਇਹ ਚੱਲਦੀ ਸੀ।
ਹਾਂ। ਹੂੰ
ਤੇ ਉਦੋਂ ਬਸ ਹਲਟੀ ਲਾਈ ਸੀ ਸਕੂਲ ਚ, ਤੇ ਉਹ ਗੇੜ ਕੇ ਮੁੰਡਿਆਂ ਕੋਲ ਸਬਜ਼ੀ ਸੁਬਜ਼ੀ ਭਰਾ ਲੈਣੀ ਤੇ ਭਰਾ ਕੇ ਤੇ ਮੁੜ ਕੇ ਨ- ਸ਼ਾਮ ਨੂੰ ਛੁੱਟੀ ਦੇਣੀ, ਤੇ ਉਦੋਂ ਕੱਢੀ ਫੱਟੀ ਤੇ ਗਾਚੀ, ਉਹਦੇ ਨਾਲ ਗਾ- ਫੱਟੀ ਚ ਪੋਚ ਲੈਣੀ ਤੇ ਬੋਰੀ ਜਾ ਘਰੋਂ ਲੈ ਜਾਣੀ, ਥੱਲੇ ਵਿਛਾ ਕੇ ਉੱਤੇ ਮਾੜਾ ਮੋਟਾ ਪੜ੍ਹ ਲੈਣਾ ਤੇ ਪੜ੍ਹ ਕੇ ਤੇ ਮੁੜ ਕੇ ਘਰ ਨੂੰ ਆ ਜਾਣਾ।
ਹੂੰ ਤਲਵੰਡੀ ਦਾ ਰਾਜ ਸੀ। ਹੂੰ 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 ਹੂੰ
ਉਹ ਜਿਹੜੇ ਅੱਠ ਜਮਾਤਾਂ ਪੜ੍ਹੇ ਸੀ, ਉਹ ਮਾਸਟਰ ਲੱਗੇ ਸੀ, ਅਫਸਰ ਲੱਗੇ ਸੀ।
ਹੂੰ
ਅੱਜ ਜਿਹੜੇ ਆ ਬੀਏ ਪਾਸ ਹੈ, ਡਿਗਰੀਆਂ ਕੀਤੀਆਂ, ਉਹ ਤੁਰੇ ਫਿਰਦੇ।
ਹੂੰ
ਹਾਂਜੀ ਹਾਂਜੀ।
ਹਾਂਜੀ। ਤੇ ਹੁਣ ਇਹ ਤੁਸੀਂ ਦੱਸੋ ਜੀ ਵੀ ਜਿਹੜੇ ਅ, ਬੱਚੇ ਆ, ਹੁਣ ਬੱਚੇ ਤੁਹਾਡੇ ਜਿਹੜੇ ਆ ਉਹ ਕਿੰਨੇ ਆ ਤੇ ਕੀ ਕੀ ਕਰਦੇ ਆ?
ਠੀਕ ਹੈ। ਬੱਚੇ ਤਿੰਨ ਬੱਚੇ ਆ ਤੇ ਉਹ ਠੀਕ ਆ। ਇੱਕ ਮਾਸਟਰ ਲੱਗਾ, ਇੱਕ ਸੂਬੇਦਾਰੀ ਪਿਲਸਣ ਆ।
ਅੱਛਾ।
ਤੇ ਠੀਕ ਆ, ਰੋਟੀ ਪਾਣੀ ਬਹੁਤ ਖਾਂਦੇ ਆ ਚੰਗਾ, ਤੇ ਆਪਦਾ ਰਹਿਣਾ ਬਹਿਣਾ ਠੀਕ ਆ, ਕਿਰਪਾ ਗੁਰੂ ਮਹਾਰਾਜ ਦੀ
ਅੱਛਾ ਅੱਛਾ ਜੀ। ਅੱਛਾ ਅੱਛਾ, ਗੁਰੂ ਮਹਾਰਾਜ ਦੀ ਪੂਰੀ ਕਿਰਪਾ ਜੀ,
ਆ, ਪੂਰੀ ਕਿਰਪਾ, ਅਸਲ ਕੋਈ ਨਹੀਂ ਪਾ।
ਕੋਈ ਕਮੀ ਨਹੀਂ ਹੁਣ, ਖੁਸ਼ੀਆਂ ਹੀ ਖੁਸ਼ੀਆਂ।
ਹਾਂ, ਕੋਈ ਤੰਗੀ। ਹਾਂ,
ਤੇ ਗਾਂਹ ਪੋਤੇ ਪੋਤੀਆਂ?
ਉਹ ਮੌਜਾਂ ਲੈਂਦੇ ਆ। ਉਹ ਆ ਮਾਸਟਰ ਆ, ਉਹਦੇ ਦੋ ਮੁੰਡੇ ਬਾਹਰ ਆ ਤੇ ਫੌਜੀ ਦੇ ਇੱਥੇ ਆ, ਉਹ ਪੜ੍ਹਦੇ ਲਿਖਦੇ ਆ।
ਅੱਛਾ ਜੀ। ਅੱਛਾ, ਪੜ੍ਹਦੇ ਲਿਖਦੇ ਵਧੀਆ ਜੀ, ਮਤਲਬ ਖੁਸ਼ੀਆਂ ਹੀ ਖੁਸ਼ੀਆਂ ਜ਼ਿੰਦਗੀ 'ਚ।
ਹਾਂ, ਵਧੀਆ। ਹਾਂ,
ਅੱਛਾ, ਜਿਵੇਂ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਆ ਜੀ, ਮਤਲਬ ਇਹਨਾਂ ਨੂੰ ਕੋਈ ਸੁਨੇਹਾ ਦੇਣਾ ਆਪਾਂ ਹੋਵੇ ਵੀ ਕਿਹੋ ਜਿਹੇ ਕੰਮ ਕਰਨੇ ਚਾਹੀਦੇ, ਕਿਹੋ ਜਿਹੇ ਨਹੀਂ ਕਰਨੇ ਚਾਹੀਦੇ?
ਅੱਜ ਕੱਲ੍ਹ ਦੇ ਮੁੰਡੇ ਤਾਂ ਜੀ ਨਹੀਂ ਇਹ ਕੰਮ ਕਰਦੇ। ਉਹਨਾਂ ਦੇ ਹਜਾਮਤਾਂ ਕਰਾਈਆਂ, ਸਿਰ ਮੁੰਡੇ, ਕੰਨਾਂ 'ਚ ਮੁੰਦਰਾਂ ਪਾਈਆਂ ਤੇ ਬਲੈਣ ਉਹਨਾਂ ਨੇ ਉਹ ਪਾਉਣੀ ਜੀ, ਅਗਲੇ ਪਾਸੇ ਹਾਥੀ ਦੀ ਫੋਟੋ ਹੋਵੇ, ਪਿਛਲੇ ਪਾਸੇ ਸਾਹਨ ਹੋਵੇ, ਉਹ ਬਲੈਣ ਲੈਣੀ।
ਹਾਂ। ਅੱਛਾ। ਹਾਂਜੀ।
ਤੇ ਉਹਨਾਂ ਦੇ ਜਿਹੜੇ ਚਾਲ ਚੱਲਣ, ਰਹਿਣ ਬਹਿਣ ਉਹ ਹੋਰ ਤਰ੍ਹਾਂ ਦਾ ਅੱਜ ਕੱਲ੍ਹ।
ਅੱਛਾ, ਮਤਲਬ ਇਹਨਾਂ ਨੂੰ ਕਿਵੇਂ ਦੇ ਰਹਿਣਾ ਚਾਹੀਦਾ ਜੀ, ਕਿਵੇਂ ਦੇ ਬਣਨਾ ਚਾਹੀਦਾ ਬੱਚਿਆਂ ਨੂੰ?
ਉਹਨਾਂ ਨੂੰ ਬੱਚਿਆਂ ਨੂੰ ਪਾਲਣਾ ਚਾਹੀਦਾ, ਮਿਹਨਤ ਕਰਨੀ, ਕੰਮ ਕਰਨਾ, ਪੜ੍ਹਾਈ ਲਿਖਾਈ, ਮਾਂ ਪਿਓ ਦੇ ਆਗਿਆਕਾਰ ਰਹਿਣਾ ਤੇ ਮਾਂ ਪਿਓ ਦਾ ਕਹਿਣਾ ਮੰਨਣਾ, ਤੇ ਉਹ ਫਿਰ ਕਾਮਯਾਬ।
ਹਾਂਜੀ। ਅੱਛਾ, ਮਤਲਬ ਜੇ ਆਪਾਂ ਕਹੀਏ ਵੀ ਮਾਂ-ਬਾਪ ਦਾ ਕਹਿਣਾ ਮੰਨਦੇ ਆ, ਵੱਡਿਆਂ ਦਾ ਸਤਿਕਾਰ ਕਰਦੇ ਆ ਤੇ ਛੋਟਿਆਂ ਨੂੰ ਪਿਆਰ ਕਰਦੇ ਆ, ਤੇ ਬੱਚੇ ਜਿਹੜੇ ਉਹ ਕਾਮਯਾਬ ਹੋਣਗੇ ਪੂਰੇ।
ਹਾਂ ਹਾਂ ਹਾਂ, ਉਹ ਘਰ ਦੇ ਵਿੱਚ ਹੁਣ ਘਰ ਦੇ ਵਿੱਚ ਮਾਨ ਸਤਿਕਾਰ ਆ, ਘਰ ਦੇ ਵਿੱਚ ਜਣ ਸਾਰੇ ਜੀਆਂ ਦੀ ਅਕਰ ਆ,
ਹਾਂਜੀ। ਹਾਂਜੀ।
ਤੇ ਪੁੱਛ ਕੇ ਤੁਰਨਾ, ਪੁੱਛ ਕੇ ਗੱਲ ਕਰਨੀ, ਨਹੀਂ ਲੋਫਰਪਣਾ ਨਹੀਂ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਹਾਂ
ਜੇ ਮਤਲਬ ਵੱਡਿਆਂ ਦਾ ਸਤਿਕਾਰ ਕਰਨਗੇ, ਕਹਿਣਾ ਮੰਨਣਗੇ, ਤੇ ਫਿਰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਨੂੰ ਮਿਲ ਸਕਦੀਆਂ।
ਹਾਂ, ਬਿਲਕੁਲ ਬਿਲਕੁਲ ਠੀਕ ਆ।
ਠੀਕ ਹੈ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂ,
ਤੇ ਕੋਈ ਹੋਰ ਗੱਲਬਾਤ ਦੱਸਣੀ ਚਾਹੁੰਦੇ ਤੇ ਦੱਸੋ ਜੀ।
ਬਸ ਉਹ ਠੀਕ ਆ ਗੱਲ। ਹੁਣ ਅਸੀਂ ਤਾਂ
ਜਿਵੇਂ ਜਿਵੇਂ ਭਾਈਚਾਰਾ ਹੁੰਦਾ ਸੀ ਨਾ ਆਪਣਾ ਇੱਕ ਦੂਜੇ ਦੇ ਨਾਲ।
ਉਹ ਭਾਈਚਾਰਾ ਤਾਂ ਉਦੋਂ ਜੀ ਬਹੁਤ ਚੰਗੀ ਗੱਲ ਸੀ। ਕੋਈ ਘਰ ਨਹੀਂ ਸੀ ਕੋਈ ਵੰਡੇ ਹੁੰਦੇ, ਪੁਰਾਣੇ ਜਿਹੇ ਖੋਲੇ ਹੁੰਦੇ ਸੀ ਤੇ ਤੰਦੂਰ ਤੇ ਰੋਟੀਆਂ ਲਾਉਣੀਆਂ ਤੇ ਆਪਣੇ ਤਾਂ ਚਾਚਿਆਂ ਨੇ, ਦਿਓਰਾਂ ਜੇਠਾਂ ਨੇ ਬਹਿ ਕੇ ਤੇ ਰੋਟੀ ਉੱਥੇ ਮਿਰਚ ਨਾਲ ਸਾਗ ਨਾ ਖਾ ਲਾ ਤੇ ਚਟਣੀ ਨਾ ਖਾ ਲਾ, ਗੁੜ ਨਾ ਖਾ ਲਾ, ਉਹ ਗੁੜ ਘੋਲ ਕੇ ਤੇ ਪੀ ਲੈਣਾ, ਗੁੜ ਦਾ ਬਣਾ ਕੇ ਸਰਬਤ ਜਿਹਾ ਤੇ ਉਹਦੇ ਨਾਲ ਰੋਟੀ ਖਾ ਲੈਣੀ, ਜਾਂ ਚਟਣੀ ਬਣਾ ਲਓ, ਸਾਗ ਬਣਾ ਲਓ ਤੇ ਉਹਦੇ ਨਾਲ ਰੋਟੀਆਂ ਤੋਂ ਉੱਤੇ ਲੱਗੀਆਂ ਐਂ ਬੈਠੇ ਆ ਯਾਰ, ਲੋ ਦੋ ਰੋਟੀਆਂ ਖਾ ਲਓ, ਕੋਈ ਨਹੀਂ।
ਅੱਛਾ। ਹਾਂਜੀ ਹਾਂਜੀ।
ਹੁਣ ਉਹ ਪਿਆਰ ਨਹੀਂ, ਪਿਆਰ ਹੈ ਨਹੀਂ ਗਾ ਹੁਣ।
ਹਾਂਜੀ। ਹਾਂਜੀ।
ਉਹ ਕਈ ਵਾਰੀ ਬਾਪੂ ਜੀ ਐਵੇਂ ਕਹਿੰਦੇ ਆ ਲੋਕ ਵੀ ਜਦੋਂ ਬਜ਼ੁਰਗ ਬੰਦਾ ਹੋ ਜਾਂਦਾ, ਫਿਰ ਉਹ ਜਿੱਦਾਂ ਸਹੁਰੇ ਜਾਵੇ ਤੇ ਫਿਰ ਉਹਨੂੰ ਕੋਈ ਪੁੱਛਦਾ ਨਹੀਂ। ਤੁਸੀਂ ਜਦੋਂ ਆਪਦੇ ਸਹੁਰੇ ਜਾਂਦੇ ਆ, ਤੁਹਾਨੂੰ ਕਿੱਦਾਂ ਦਾ ਲੱਗਦਾ ਉੱਥੇ? ਮਤਲਬ ਸਾਰੇ ਮਿਲਦੇ ਗਿਲਦੇ ਜਿਹੜੇ ਤੁਹਾਡੇ ਪੂਰੇ ਰਿਸ਼ਤੇਦਾਰ?
ਹਾਂ ਜੀ, ਪੁੱਛਦਾ, ਸਾਰੇ ਪੁੱਛ ਗਏ ਸਾਨੂੰ ਤਾਂ ਹੁਣ ਤੇ ਬਾਕੀ ਉਦੋਂ ਫਿਰ ਬੁਢੇਪੇ 'ਚ ਫਰਕ ਜਿਹਾ ਤਾਂ ਪੈ ਜਾਂਦਾ।
ਅੱਛਾ, ਕਿਵੇਂ ਮਤਲਬ?
ਫਰਕ ਇਹ ਪੈਂਦਾ ਵੀ ਪੁੱਛ ਗਿੱਛ ਘੱਟ ਹੋ ਜਾਂਦੀ ਆ।
ਅੱਛਾ।
ਤੇ ਕਈ ਵਾਰੀ ਫਿਰ ਗੱਲਾਂ ਬਾਤਾਂ ਦੇ ਵਿੱਚ ਵੀ ਅਹ ਬੁੱਢੇ ਕੋਲੇ ਨਾ ਗੱਲ ਕਰੋ, ਬੁੜੀ ਕੋਲੇ ਨਾ ਗੱਲ ਕਰੋ, ਇਹ ਗਾਂਹ ਕੇ ਆਪਦੇ ਧੀ ਕੋਲੇ ਦੱਸੂ ਜਾਂ ਆਪਦੇ ਦੂਜੇ ਪੁੱਤ ਕੋਲੇ ਦੱਸੂ, ਤੇ ਇਹ ਗੱਲਾਂ ਜੀਆਂ ਅਹ ਰਹਿਣ ਦਿਓ ਤੇ ਮਾੜਾ ਜਿਹਾ ਪਰਦਾ ਰੱਖੋ।
ਹਾਂ। ਅੱਛਾ। ਅੱਛਾ।
ਹੁਣ ਇਹ ਜ਼ਮਾਨਾ।
ਨਹੀਂ, ਹੁਣ ਜਦੋਂ ਜੋ ਤੁਸੀਂ ਕਿਤੇ ਜਾਂਦੇ, ਤੁਹਾਨੂੰ ਕਹਿੰਦੇ ਨਹੀਂ ਵੀ ਚੱਲ ਆ ਜਾਓ ਵੀ ਤੁਸੀਂ ਵੀ ਫੁੱਫੜ ਜੀ ਆ ਜਾਓ, ਤੁਸੀਂ ਵੀ ਏਸੀ 'ਚ ਬੈਠੋ, ਦਸ ਮਿੰਟ ਗੱਲਾਂ ਬਾਤਾਂ ਕਰਦੇ ਆ?
ਆਹੋ, ਹੁਣ ਤਾਂ ਹੁਣ ਆਂਦੇ ਉਹਨਾਂ ਨੂੰ ਪਤਾ ਵੀ ਇਹਨੇ ਤੇ ਚਲੇ ਜਾਣਾ ਤੇ ਥੋੜੇ ਦਿਨ ਰਹਿੰਦੇ ਆ ਤੇ ਵੀ ਅਜੇ ਆਪ ਰੋਟੀ ਪਾਣੀ ਖਵਾ ਦਾਂਗੇ, ਚਾਹ ਪਾਣੀ ਪਿਆ ਦਾਂਗੇ ਤੇ ਸੇਵਾ ਚੰਗੀ ਹੈ।
ਅੱਛਾ, ਮਤਲਬ ਬਾਈ ਇੰਨੀ ਕੁ ਸੇਵਾ ਹੀ ਆ ਹੁਣ ਵੀ, ਹਨਾ? ਉਹਨਾਂ ਨੂੰ ਪਤਾ ਵੀ ਇਹ ਬਾਪੂ ਨੇ।
ਹਾਂ, ਇਹੋ ਹੀ ਆ ਤੁਰੀ ਫਿਰਦਾ, ਉਹੋ ਹੀ ਆ ਗੱਲਾਂ ਕਰਾਉਂਦਾ ਸਾਰਾ ਕੁਝ। ਜਾਣੀ ਇੰਨਾ ਭਰੋਸਾ ਬੰਦੇ ਨੂੰ ਚਾਹੀਦਾ ਗੁਰੂ ਤੇ, ਬਹੁਤ ਵੱਡਾ ਭਰੋਸਾ ਚਾਹੀਦਾ।
ਹਾਂਜੀ, ਜੇ ਮਤਲਬ
ਹਾਂ, ਚਾਹੇ ਕੋਈ ਮਾਤਾ ਨੂੰ ਮੰਨਦਾ, ਚਾਹੇ ਕੋਈ ਬਾਬੇ ਨਾਨਕ ਨੂੰ ਮੰਨਦਾ, ਚਾਹੇ ਕੋਈ ਗੁਰੂ ਗ੍ਰੰਥ ਨੂੰ ਮੰਨਦਾ, ਕਿਸੇ ਨੂੰ ਵੀ ਮੰਨਦਾ, ਉਹਦਾ ਭਰੋਸਾ ਆਪਦਾ ਗੁਰੂ ਤੇ ਐਨ ਪੱਕਾ ਖੜਾ ਚਾਹੀਦਾ।
ਅਟਲ ਹੋਣਾ ਚਾਹੀਦਾ।
ਹਾਂ, ਡਰ ਹੋਣਾ ਚਾਹੀਦਾ। ਜਿਵੇਂ ਆਪਦੇ ਮਾਂ ਪਿਓ ਦਾ ਡਰ ਮੰਨਦਾ ਨਾ ਨਿੱਕਾ ਹੁੰਦਾ, ਵੱਡਾ ਹੋਇਆ ਨਹੀਂ ਮੰਨਦਾ, ਨਿੱਕਾ ਹੁੰਦਾ ਮੰਨਦਾ ਵੀ ਆਪਦੇ ਮਾਂ ਪਿਓ ਦਾ ਡਰ ਮੰਨਣਾ, ਭੈ ਮੰਨਣਾ ਵੀ ਮੈਨੂੰ ਜਾਂਦੇ ਨੂੰ ਗੁੱਸੇ ਨਾ ਹੋਵੇ, ਕਿੱਥੋਂ ਆਇਆ, ਕਿੱਥੇ ਰਿਹਾ ਇੰਨਾ ਚਿਰ।
ਹਾਂਜੀ।
ਤੇ ਹੁਣ ਕੋਈ ਨਹੀਂ ਮੰਨਦਾ,
ਅੱਛਾ, ਹੁਣ ਨਹੀਂ ਮੰਨਦੇ, ਇਸੇ ਕਰਕੇ ਮੈਨੂੰ ਲੱਗਦਾ ਲੋਕ ਪਰੇਸ਼ਾਨ ਹੋ ਗਏ ਜ਼ਿਆਦਾ।
ਹੁਣ ਨਹੀਂ ਮੰਨਦਾ। ਹਾਂ, ਬਸ ਬਸ ਇਹੋ ਹੀ ਆ।
ਜਦੋਂ ਤੁਹਾਡੇ ਟਾਈਮ ਤੇ ਜਿਹੜੀਆਂ ਹੁਣ ਅੱਜ ਆਪਾਂ ਸੁਣਦੇ ਵੀ ਆ ਬਿਮਾਰੀਆਂ ਉਹ ਲੱਗ ਗਈ, ਕਿਸੇ ਨੂੰ ਚਿੰਤਾ ਹੋ ਗਈ, ਘਬਰਾਹਟ ਹੋ ਗਈ, ਨੀਂਦ ਨਹੀਂ ਆਉਂਦੀ, ਸਟ੍ਰੈਸ 'ਚ ਤੁਰਿਆ ਫਿਰਦਾ, ਟੈਨਸ਼ਨ ਆ।
ਹਾਂ, ਇਹ ਦੂਜਾ ਇਹ ਟੈਨਸ਼ਨ ਆ, ਟੈਨਸ਼ਨ।
ਤੁਹਾਡੇ ਟਾਈਮ ਤੇ ਇਦਾਂ ਦੀਆਂ ਬਿਮਾਰੀਆਂ ਹੈਗੀਆਂ ਸੀ?
ਹਾਂ,
ਨਹੀਂ, ਤੁਹਾਡੇ ਟਾਈਮ ਤੇ ਵੀ ਇਦਾਂ ਦੀਆਂ ਬਿਮਾਰੀਆਂ ਹੈਗੀਆਂ ਸੀ?
ਉਦੋਂ ਉਹਨਾਂ ਜ਼ਮਾਨਿਆਂ 'ਚ ਕਿੱਥੇ ਹੋਣੀਆਂ। ਹੁਣ ਮੈਂ ਅਹ, ਰੋਟੀ ਖਾ ਲਈ, ਪੈਗ ਲਾ ਲਿਆ, ਅੰਦਰ ਮੰਜੇ ਤੇ ਬੈਠਾ, ਏਸੀ ਲੱਗਾ, ਉੱਠਣਾ ਹੀ ਨਹੀਂ। ਪੰਜ ਵਜੇ ਛੇ ਵਜੇ ਉੱਠਣਾ ਤੇ ਉਦੋਂ ਜਾ ਕੇ ਠੰਡੇ ਅਮ, ਤੜਕੇ ਛੇ ਵਜੇ ਸੱਤ ਵਜੇ ਵਾਹਣ ਚਲੇ ਜਾਣਾ, ਠੰਡਾ ਝੋਨਾ ਲਾਉਣਾ ਤੇ ਮੁੜ ਕੇ ਜੋ ਮਾੜੀ ਜਿਹੀ ਗਰਮੀ ਲੱਗੇ ਆ ਮੋਟਰ ਥੱਲੇ ਸੈਰ ਕਰ ਦੇਣਾ, ਨਹਾਉਣਾ ਧੋਣਾ ਤੇ ਉਹ ਗਰਮੀ।
ਅੱਛਾ।